ਘੱਗਰ ਘੱਗਰ ਨਦੀ ਦਾ ਪਾਣੀ ਵਧਿਆ ਜਾਂ ਘਟਿਆ ਏ, ਆਪਾਂ ਹੁਣੇ ਤੁਹਾਨੂੰ ਦਿੰਦੇ ਹਾਂ ਅਪਡੇਟ। ਤੇ ਮਾੜਾ ਮੈਕ ਲਾ ਲਈਏ, ਸਾਧਨ ਜਾ ਰਹੇ ਨੇ ਤੇ ਥੋੜ੍ਹੀ ਫਿੱਟ ਕਰ ਲਈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਹੜਾ ਪਾਣੀ ਹੈ, ਕੱਲ੍ਹ ਪਰਸੋਂ ਦੀਆਂ ਪਿੰਡਾਂ 'ਚ ਆਲੇ ਦੁਆਲੇ ਜਿਹੜੇ ਮਿਰਜ਼ਾਪੁਰ, ਹਾਰਨੀ, ਥੋਬਰੀਆਂ, ਸਰਪੰਚਾਂ ਨੂੰ ਫੋਨ ਬਹੁਤ ਆ ਰਹੇ ਸਨ ਵੀ ਪਾਣੀ ਬਹੁਤ ਵੱਧ ਸਕਦਾ। ਪਾਣੀ ਹਾਲੇ ਧਾਰ ਦੇ ਬਰਾਬਰ ਹੈ, ਖਤਰੇ ਤੋਂ ਬਾਹਰ ਹੈ ਤੇ ਧਾਰ ਤੋਂ ਬਾਹਰ ਨਹੀਂ ਹੋਇਆ। ਇੱਧਰ ਵੇਖੋ, ਝੋਨੇ ਵੀ ਲੱਗੇ ਜ਼ਿਮੀਂਦਾਰਾਂ ਦੇ, ਤੇ ਹਾਲੇ ਕੋਈ ਖਤਰੇ ਵਾਲੀ ਗੱਲ ਕੋਈ ਨਹੀਂ ਗੀ। ਬਸ ਆਹ ਥੋੜ੍ਹੀ ਬੂਟੀ ਤਾਂ ਅਜੇ ਇਹਨੂੰ ਆ ਕੇ ਕੋਈ ਪੋਪਲਾਈਨ ਮਸ਼ੀਨ ਕੱਢ ਦੇ ਤੇ ਕੰਮ ਓਕੇ ਦੀ ਰਿਪੋਰਟ ਹੋ ਜੇ। ਬਾਕੀ ਹਾਲੇ ਖਤਰੇ ਵਾਲੀ ਕੋਈ ਗੱਲ ਨਹੀਂ।